ਇੱਧਰ ਦੇ। ਅੱਛਾ, ਇਹਦੇ ਚੋਂ ਖਿੱਚਦਾ ਇਹ। ਇਹ ਥੋੜਾ ਜਿਹਾ ਕਮੀ ਆ ਨਾ ਤੇਰੀ, ਕਹਿੰਦੇ ਹੁੰਦੇ ਇਹਦੇ ਚੋਂ ਨਹੀਂ ਲਾਉਣਾ ਚਾਹੀਦਾ ਇਹ।
ਇਹਦੀ ਆਓ
ਕੋਈ ਆਪਾਂ ਨੂੰ ਲਾਂਭਾ ਦਵਾਉਣਾ ਚਾਹੁੰਦਾ ਸੀ ਵੀ ਆਹ ਢੱਕਣ ਪਾਸੇ ਹੋਵੇ, ਇੱਥੋਂ ਇਹਨਾਂ ਦਾ ਪਾਣੀ ਵਿੱਚ ਜਾਵੇ, ਪਿੱਛੇ ਕਿਤੇ ਨੱਕੇ ਨੁੱਕੇ ਲੀਕ ਹੋਣ, ਆਪੇ ਕੋਈ ਲਾਂਭਾ ਆਵੇ ਇਹਨਾਂ ਨੂੰ, ਹਨਾ। ਵੇਖ ਲਓ ਤੁਸੀਂ ਯਾਰ। ਲਓ ਜੀ, Tractor ਚੈੱਕ ਕਰਕੇ ਉਹ ਲਈ ਆਉਂਦੇ ਆ ਸੇਮਾ ਤੇ ਉਹ ਮੁੰਡਾ ਗਗਨਾ ਹੁਸ਼ਿਆਰਪੁਰੀਆ, ਤੇ ਆਪਾਂ ਆ ਕੇ ਫੇਰ ਜੋੜਤਾ। ਇਹ ਵਿਚਾਰਾ ਦੋ ਚਾਰ ਘੰਟੇ ਦਿਨੇ ਰੈਸਟ ਕਰਦਾ, ਕਿਉਂਕਿ ਆਪਾਂ ਨੂੰ ਜਾਣਾ ਪੈਂਦਾ, ਸਰਦਾ ਨਹੀਂ। ਉੱਦਾਂ ਇਹਦੀ ਰਾਖੀ ਤੇ ਬਹਿੰਦਾ ਬਾਪੂ, ਪਰ ਜਦੋਂ ਪਾਣੀ ਛੱਡ ਜਾਂਦਾ ਉਹ ਬੰਦ ਕਰਕੇ ਫਿਰ ਚੱਲ ਜਾਂਦੇ ਆ, ਕਿਉਂਕਿ ਉਹਨਾਂ ਦੇ ਬੱਸ ਦਾ ਰੋਗ ਹੈ ਨਹੀਂਗਾ। ਇੱਥੇ ਚਿੱਕੜ ਚੀਲਾਂ ਐਵੇਂ ਡਿੱਗ ਡੁੱਗ ਪੈਣਗੇ, ਤਾਂ ਕਰਕੇ ਆਪਾਂ ਕਹਿ ਦਈਏ ਬੰਦ ਹੀ ਕਰਕੇ ਘਰੇ ਚੱਲ ਜਾ ਦੁਪਹਿਰੇ। ਹੁਣ ਪਾਣੀ ਤਕਰੀਬਨ ਆਹ ਦੇਖ ਲਓ ਤੁਸੀਂ, ਇੰਨਾ ਕੁ ਰਹਿ ਗਿਆ। ਉਹ ਵੱਟ ਤੋਂ ਪਿੱਛੇ ਬਹੁਤ ਜ਼ਿਆਦਾ ਖੜਾ ਤੇ ਆਪਣੇ ਪਾਣੀ ਬਹੁਤ ਸੂਤਿਆ ਹੈਗਾ ਕੁੱਲ ਮਿਲਾ ਕੇ। ਬਾਕੀ ਆ ਸਾਰਾ ਦਿਨ ਆਹ ਕਿੱਲੇ ਦਾ ਪਾਣੀ ਉਤਲੇ ਦਾ ਉਹ ਥੱਲੇ ਵਾਲੇ ਚ ਨੀਵੇਂ ਚ ਪਈ ਗਿਆ, ਨੀਵੇਂ ਚ ਪਾਣੀ ਪੈ ਗਿਆ। ਹੁਣ ਉੱਥੋਂ ਚੱਕ ਲਾਂਗੇ। ਇੱਧਰ ਉੱਚਾ ਥੋੜਾ ਜਿਹਾ, ਨੱਕੇ ਕੋਲੇ ਉੱਚਾ ਹੁੰਦਾ, ਰੇਤ ਰੂਤ ਆਉਂਦੀ ਰਹਿੰਦੀ ਹੈ ਨਹਿਰੀ ਪਾਣੀ ਦੀ। ਹੁਣ ਉਹ ਉੱਥੇ ਲਾਵਾਂਗੇ ਕੱਲ ਨੂੰ, ਬਸ ਦੋ ਚਾਰ ਘੰਟੇ ਚਕਾ ਕੇ ਤੇ ਇਹਦੇ ਚ ਸੁੱਟ ਦਿਆਂਗੇ। ਆਹ ਪਾਣੀ ਮੁੱਕਣ ਲੱਗ ਗਿਆ, ਥੋੜਾ ਰਹਿ ਗਿਆ ਪਾਣੀ ਬਸ। ਇੰਨਾ ਇੰਨਾ ਚੱਲੀ ਜਾਵੇ ਨਾ ਫੇਰ ਵੀ ਆ। ਆ ਗਏ ਟੈਕਦਾ ਹੀ ਯਾਰ ਸਾਲਾ ਨਹੀਂ।
ਇਹਦਾ ਉਹ ਐਡਾ ਖਲਾਰਾ ਨਹੀਂ ਹੁੰਦਾ।
ਅੱਛਾ, ਹਾਂ ਹਾਂ, ਹਨਾ ਸੇਮੇ ਆ ਵਧੀਆ ਕੰਮ ਆ ਗਿਆ।
ਇਹ ਚੱਕ ਹੁੰਦੇ ਜੋ ਯੂਨਿਟ ਖੜੇ
ਲੈ ਦੱਸ,
ਹੂੰ
ਇਹਦੇ ਚੋਂ ਹੀ ਇੱਧਰ ਦੇ। ਅੱਛਾ, ਇਹਦੇ ਚੋਂ ਖਿੱਚਦਾ ਇਹ। ਇਹ ਥੋੜਾ ਜਿਹਾ ਕਮੀ ਆ ਨਾ ਤੇਰੀ, ਕਹਿੰਦੇ ਹੁੰਦੇ ਇਹਦੇ ਚੋਂ ਨਹੀਂ ਲਾਉਣਾ ਚਾਹੀਦਾ ਇਹ।
ਇਹਦੀ ਆ ਉਹ ਪਾਵਰ ਪ੍ਰੈਸ਼ਰ ਟੁੱਟਦਾ ਨਾ
ਇਹਨੂੰ ਆ ਆ ਉਹਦਾ ਪ੍ਰੈਸ਼ਰ ਟੁੱਟਦਾ ਟਰਬੋ ਦਾ।
ਟਰਬੋ ਦਾ।
ਇਹਦਾ ਚੱਲ ਇੰਜਣ ਹੀ ਬੜਾ ਤੇਰੀ ਭਾਸ਼ਾ ਬੋਲੀ ਇਹਦਾ।
ਹੂੰ ਉਹ ਮੰਗਦਾ
ਇਹਨੂੰ ਪਰ ਅੱਡ ਨਿੱਕਾ ਜਿਹਾ ਇੱਕ ਏਅਰ ਕਲੀਨਰ ਅੱਡ ਲਾ ਦੇ ਇਹਦੇ ਵਾਸਤੇ ਤਾਂ, ਆਹ ਟਰਾਲੀ ਦੀਆਂ ਬ੍ਰੇਕਾਂ ਵਾਸਤੇ ਤਾਂ ਅੱਡ ਲਾ ਦੇ।
ਹੈ ਮੰਗਾਇਆ ਯਾਰ ਉਹ ਮੁੰਡੇ ਨੇ, ਉਹ ਬਾਹਰੋਂ ਆਊਗਾ, ਉਹ ਲੈ ਕੇ ਆਊ। ਉਹ ਦੂਆ ਜਿਹੜਾ ਇਕੱਲਾ ਹੀ ਲੱਗਦਾ ਹੁੰਦਾ ਅਮਰੀਕਨ ਤੋਂ।
ਕੀ ਆਹ ਕੰਪਰੈਸ਼ਰ ਲਾ ਤੇਰੇ ਵਾਲੇ ਤੇ ਤਾਂ ਲੱਗ ਜੂ ਉਹਦੇ ਨਾਲ ਤੇ।
ਲੱਗਦਾ ਸਿੱਧਾ ਉੱਤੇ।
ਹਾਂ, ਇਹਦਾ ਕੰਮ ਕੁਮ ਕਰਨਾ ਪਿਆ ਕਿ ਉਦਾਂ ਰੀਜਨਲੀ ਸੀ ਕੰਪਰੈਸ਼ਰ ਇਹਦਾ?
ਉਹਦੇ ਲੱਗ ਜਾਂਦਾ ਨਾ। ਸ਼ਾਫਟ ਹੁੰਦੀ ਵਿੱਚ। ਨਾ ਨਾ, ਹੁੰਦਾ ਬੁਲਟ ਨੂੰ
ਸਾਰਾ ਸਹੀ ਹੈ, ਹੁੰਦਾ ਤਾਂ ਬੈਸਟ ਨਹੀਂ ਹੈ।
ਵੇਸਟ ਨਹੀਂ ਹੈ ਤਾਂ।
ਅੱਛਾ, ਆਹ ਪਾਈਪ ਆ, ਉਹ ਮੇਨ ਹਵਾ ਵਾਲੀ ਆ ਗਈ ਹਨਾ, ਜਿੱਧਰੋਂ ਹਵਾ ਟੈਂਕੀ ਨੂੰ ਫੁੱਲ ਕਰਨੀ, ਉੱਥੇ ਛਿੱਕ ਲੱਗੀ ਹੈ। ਠੀਕ ਹੈ ਯਾਰ,
ਇਹ ਹੁਣ ਆਹ ਲਾਉਣੀ ਆ, ਇਹ ਮੈਂ ਕਿਹਾ ਟਾਈਮ ਲੱਗ ਜਾਣਾ। ਉਹ ਪਹਿਲਾਂ ਦੁਨੀਆ ਤੋੜਤੀਆਂ ਉਦੋਂ ਮੁੰਡੇ ਨੇ ਮੈਨੂੰ।
ਪੂਰੇ ਲੋਕ ਲੂਕ ਲਾਉਂਦਾ ਟੂਲਾਂ ਨੂੰ ਓਏ।
ਹੂੰ
ਹਵਾ ਪਹਿਲਾਂ ਇੱਧਰ ਦੀ ਜਾਂਦੀ ਹੈ ਓਏ,
ਹਾਂ, ਇੱਧਰੋਂ ਸਿੱਧੀ ਮਾਰਦਾ,
ਇੱਥੋਂ ਆ ਜਿਹੜੀਆਂ ਸੀਟੀਆਂ ਜਿਹੀਆਂ ਮਾਰਦਾ ਟਰੱਕ ਵਾਂਗੂ, ਇੱਥੋਂ ਮਾਰਦਾ ਹੋਊ ਹਨਾ ਇਹ।
ਪਿੱਛੋਂ ਮਾਰਦਾ, ਇੱਥੋਂ ਜੱਕ ਮਾਰਦਾ, ਮਗਰੋਂ ਵੀ ਮਾਰਦਾ ਆ।
ਅੱਛਾ ਆ ਯਾਰ
ਤੇਰੇ ਤੇ ਜਾ
ਇੱਕ ਚੀਜ਼ ਆ ਨਾ, ਤੇ ਤੁਹਾਡੀਆਂ ਟਰਾਲੀਆਂ ਦੇ ਐਂਡੀ ਇੰਡੀਕੇਟਰ ਬਹੁਤ ਵਧੀਆ ਲਾਉਂਦੇ ਆ ਮਗਰ ਸੇਫਟੀ ਨੂੰ। ਸਾਡੇ ਤਾਂ ਇੱਥੇ ਡਾਲਿਆਂ 'ਚ ਵੱਜ ਵੱਜ ਤੇ ਮਰੀ ਜਾਂਦੇ ਲੋਕ। ਆਹ ਪ੍ਰੈਸ਼ਰ ਦੀ ਗੇਜ ਆ, ਆਹ ਬ੍ਰੇਕਾਂ ਵਾਲੀ ਗੇਜ ਆ, ਚੱਕ ਲਈ। ਕਿੰਨੇ ਤੇ ਰੱਖਦਾ ਹੁੰਦਾ ਇਹ? ਅੱਛਾ, ਇਹ ਹੁਣ ਹਵਾ ਦਾ ਪ੍ਰੈਸ਼ਰ ਦੱਸੂਗਾ ਉਹਦੇ 'ਚ ਕਿੰਨੀ ਹੋ ਗਈ। ਹੁਣ ਬੰਨ ਲੱਗ ਗਈ, ਕਿੰਨੇ ਚਿਰ ਤੇ ਭਰ ਦੂਗਾ ਟੈਂਕੀ?
ਭਰੀ ਜਾਣੀ ਹੌਲੀ ਹੌਲੀ।
ਚੱਕਦਾ ਹੀ ਤੁਰਿਆ ਜਾਂਦਾ ਵਹਿੰਦੀ ਜਦੋਂ ਇਹ। ਉਹ ਆ ਲੀਕ ਹੋ ਗਈ ਓਏ।
ਰਿਲੀਜ਼ ਹੋ ਗਈ। ਉਹ ਮਗਰ ਮਾਰੀ ਕੱਢ ਮਗਰ ਮਾਰੀ ਨਾ, ਬ੍ਰੇਕ ਲਾਏ।
ਆਹੋ, ਤੂੰ ਤੈਨੂੰ ਟੇਕ ਨਾ ਆਈ, ਕਿਉਂ ਘਟਾ ਦੀ ਮਾਂ ਦਾ ਪਾਣੀ।
ਉਹ ਉੱਤੇ ਹੀ ਆਉਣੀਆਂ ਨੇ।
ਬ੍ਰੇਕਾਂ ਵਾਲਾ ਸਿਸਟਮ ਦੇਖੋ ਯਾਰ, ਬੜਾ ਘੈਂਟ ਆ। ਆ ਛਿੱਕਾਂ ਜਿਹੀਆਂ ਆ
ਬਾਹਰ
ਉਵੇਂ ਕਰਦਾ ਉਹਦੇ ਵਾਂਗੂ। ਤੂੰ ਕਰਾਈ ਜਾਂਦਾ। ਚੱਲ ਉਹ ਹਜੇ ਪ੍ਰੈਸ਼ਰ ਤਾਂ ਬਣ ਜਾਣ ਦੇ, ਜਿਹੜੀ ਹਵਾ ਬਣਦੀ ਤੂੰ ਲੀਕ ਕਰੀ ਜਾਂਦਾ। ਹੁੱਕ ਦੇਖੋ ਬੰਨ ਬੰਨੀ ਹਨਾ, ਆ ਤਿੰਨ ਤਿੰਨ ਛੇ ਚਾਰ ਨਟ ਆ, ਤਿੰਨ ਆਹ ਚਾਰ ਵਿਚਾਲੜੇ, ਛੇ ਤੇ ਚਾਰ ਦਸ ਨਟ ਆ ਹੋ ਗਏ, ਦਸ ਤੇ ਇੱਧਰ ਆ ਵੱਡਾ ਨਟ ਪਾਇਆ ਹੋਇਆ ਇਹ, ਤੇ ਉਧਰ ਵੀ ਇਹੀ ਪਾਇਆ। ਉਦੋਂ ਥੱਲੇ ਹੋਰ ਵੀ ਸਪੋਰਟ ਹੈਗੀ ਥੱਲੇ ਇਹਨੂੰ ਹੁੱਕ ਨੂੰ ਤੇ ਬਸ।
ਇਹ ਹੈਗਾ ਹੁਣ ਦੁਆਬੇ ਦਾ Tractor. ਹੁਣ ਤੁਹਾਨੂੰ ਮਾਲਵੇ ਦੇ Tractor ਦੀ ਹੁੱਕ ਦਿਖਾਉਣਾ। ਹੁਣ ਆਪਣੇ ਹੁੱਕ ਹੁੰਦੀ ਆ ਆਹ ਆ ਤੁਸੀਂ ਦੇਖ ਲਓ, ਤਿੰਨ ਤੇ ਤਿੰਨ ਛੇ ਨਟ, ਇੱਕ ਦੋ ਥੱਲੇ ਲੱਗੇ ਹੋਣੇ ਆ ਜੀ। ਆਹ ਹੁੱਕ ਹੁਣ ਦਸ ਪੰਦਰਾਂ ਫੁੱਟ ਟਰਾਲੇ ਨੇ ਕਿੱਥੋਂ ਕਾਢ ਕੱਢੂਗੀ। ਉਹ ਦੋ ਸੌ ਕੁਆਂਟਲ ਦੋ ਸੌ ਪਝੱਤਰ ਨਾਲ ਲਿਜਾਂਦੇ ਰਹੇ ਆ ਇਸੇ ਨਾਲ ਹੀ। ਜਦੋਂ ਇੰਜਣ ਇਹਦੇ ਛੋਟਾ ਸੀ ਉਦੋਂ ਦੋ ਸੌ ਕੁਆਂਟਲ ਵਜਨ ਇਹਦੇ ਤੇ ਲੈ ਕੇ ਜਾਂਦੇ ਗੰਨੇ ਦੇ ਖੇਤੋਂ ਕੱਢ ਕੇ। Tractor ਹੁਣ ਵੇਖ ਲਓ, ਹਰੇਕ ਬੰਦਾ ਕਹਿੰਦਾ ਡੀ ਆਈ ਮਾੜਾ ਜੀ, ਡੀ ਆਈ ਆਏ ਆ ਹਨਾ ਚੱਕੀ ਦਾ, ਪਰ ਹੁੱਕਾਂ ਚੰਗੀਆਂ ਹੋਣ ਡੀ ਆਈ ਬਹੁਤ ਤਗੜੀ ਚੀਜ਼ ਆ। ਆਹ ਪੰਦਰਾਂ ਸੱਤ ਦਾ ਟਰਾਲਾ ਆਪਣੇ ਏਰੀਏ 'ਚ ਟਰਾਲਾ, ਉਹਦਾ ਟਰਾਲੀ ਟਰਾਲੀ ਕਰੀ ਜਾਂਦਾ। ਬ੍ਰੇਕਾਂ ਬਰੂਕਾਂ ਲੱਗੀਆਂ ਤੇ ਤੀਹ ਪਲੱਸ ਵਜਨ ਹੈ ਇਹਦਾ, ਤੀਹ ਕੁਆਂਟਲ ਤੋਂ ਉੱਤੇ, ਤੇ ਦੋ ਸੌ ਕੁਆਂਟਲ ਗੰਨਾ ਹੁੰਦਾ ਜੀ। ਦੇਖ ਲਓ ਹੁਣ ਤੁਸੀਂ।
ਤਾਰ ਜੀ ਦੀ ਤਾਰ ਜੀ ਤਾਰ ਜੀ।
ਆ ਮੜੇ ਪੈਰ ਮਾਰ ਬਾਹਰ ਹੋ ਗਿਆ ਲੈ ਵੀ ਚੱਲਿਆ ਨੌਕਰਾ, ਬ੍ਰੇਕਾਂ ਵਜਾਉਂਦੇ ਜਾਂਦੇ ਆ ਇਹ ਤਾਂ।
ਆਹ Tractor ਦੇ ਬ੍ਰੇਕ ਆ, ਇਹਨੇ ਕੀ ਮੰਨਣੇ ਆ, ਵਜਨ ਬਹੁਤ ਹੋ ਜਾਂਦਾ ਮਗਰ ਸਾਲੇ ਦਾ।
ਇਹ ਤਾਂ ਮੰਨੇ ਹੀ ਨਹੀਂ ਉਹਨੇ।
ਚੰਗਾ ਭਾਜੀ, ਬੰਦਾ ਤੋਰਨ ਆਏ ਆ ਅਸੀਂ। ਖਿੱਚ ਤੇ ਦੇਖ ਹੌਲੀ ਜਾਈ ਜਾਈ, ਇੱਥੇ ਨਾ ਡਾ ਦੀ ਕਹੇ ਜੇ। ਆ ਜਾ ਯਾਰ, ਪਾਈਏ ਤੇਲ ਆਪਾਂ। ਸਾਲਾ ਨਜ਼ਾਰਾ ਹੀ ਆ ਨਾ ਯਾਰ, ਟਰੱਕ ਵਾਂਗੂ ਕਰਦਾ ਭੈਣ ਦੇ ਨਾਲ।
ਫੈਨ ਹੋ ਗਏ, ਫੈਨ ਹੋ ਗਏ।
ਇਹ ਵੀ ਸਾਲਾ ਸਵਾਦ ਮਾਰਾ ਉਹਦੇ ਤੇ ਰੱਖਦਾ ਆਪਣੇ ਕੋਲ। ਲੈ ਵੀ ਵੀਰੋ, ਅੱਜ ਆ ਥੱਲੜੇ ਕਿੱਲੇ 'ਚ ਜੋੜਤਾ, ਇਹਦਾ ਪਾਣੀ ਚੱਕ ਕੇ ਫੇਰ ਆਪਾਂ ਬਸ ਫਤਿਹ ਕਰ ਦੇਣਾ ਕੰਮ। ਇਹਦੇ 'ਚੋਂ ਪਾਣੀ ਚੱਕ ਕੇ ਆਹ ਬ੍ਰਿਜ ਦੀ ਲੰਘਾ ਕੇ ਇੱਧਰ ਸੁੱਟੀ ਜਾਂਦੇ। ਹੁਣ ਤਾਂ ਤੂੜੀ ਦਾ ਰੇਟ ਰੂਟ ਵਧੇ ਨਾ, ਫੇਰ ਨਜ਼ਾਰਾ ਆਵੇ। ਛੱਬੀ ਆਪਣਾ ਨਿਸਰਦਾ ਆਉਂਦਾ। ਮੈਨੂੰ ਇਹ ਲੱਗਦਾ ਵੀ ਚਾਰਾਂ ਤਾਂ ਐਤਕੀ ਤਿੰਨ ਕਿੱਲੇ ਹੀ ਰਹਿ ਜਾਣੇ, ਕਿਉਂਕਿ ਆਹ ਕਿੱਲਾ ਮੁਸ਼ਕਲ ਹੀ ਵਾਹਣ ਬਣੇ। ਉਹ ਵਾਹਣ 'ਚ ਹੁਣ ਮਾੜਾ ਮਾੜਾ ਪਾਣੀ ਆ ਉਹਦੇ 'ਚ, ਇਹਦੇ 'ਚ ਟੋਕਾਂ ਹੀ ਵੱਢੀਆਂ ਹੋਈਆਂ, ਉਹ ਵੀ ਸੂਤ ਤਾਪਦੇ ਨੇ। ਉਹ ਦੋਵੇਂ ਤਾਂ ਵੱਤ ਆ ਜਾਣਗੇ, ਪਰ ਇਹਨੇ ਨਹੀਂ ਆਉਣਾ ਜਿੱਥੋਂ ਤਾਈਂ ਮੈਨੂੰ ਲੱਗਦਾ। ਬਾਕੀ ਚਲੋ ਦੇਖਦੇ ਹਾਂ। ਪਾਣੀ ਹੁਣ ਵੈਸੇ ਹਟਿਆ ਹੀ ਪਿਆ ਆ ਗਿਆ ਤਾਂ ਸਾਰਾ ਚੱਕਿਆ ਗਿਆ। ਬਸ ਮੈਂ ਤਾਂ ਇਹਦੀਆਂ ਵੱਟਾਂ ਤੋਂ ਵਹਿਮ 'ਚ ਹੀ ਗੇੜੇ ਮਾਰੀ ਜਾਂਦਾ ਵੀ ਕੋਈ ਖੁੱਡ ਖੱਪਾ ਨਾ ਹੋ ਜਾਏ ਕਿਸੇ ਦੇ। ਤੇ ਚਲੋ ਫੇਰ ਮਿਲਦੇ ਆ ਮਿੱਤਰੋ, ਬਾਈ ਨੂੰ ਵੀ ਪੁੱਛਦੇ ਆ ਉਹਨੂੰ ਹੁਸ਼ਿਆਰਪੁਰੀ ਨੇ ਵੀ ਕਿੱਥੇ ਪਹੁੰਚ ਗਿਆ। ਇਹਨੇ ਇੰਨਾ ਠੱਠ ਕਰਿਆ ਨਾ ਆਹ ਇੰਜਨ ਨੇ, ਇਹ ਟੌਪ ਲੈਂਡ ਦਾ ਕਲਾਸਕਰ ਵਾਲੇ ਨਾਲੋਂ ਤੇਲ ਘੱਟ ਖਾਂਦਾ, ਪਰ ਮੇਰੇ ਸਾਲੇ ਦਾ ਇਹਦਾ ਕੋਈ ਸਟੈਂਡ ਹੈ ਨਹੀਂ ਗਾ। ਰੇਸ ਘੱਟ ਕਰ ਦਿੰਨੇ ਆ, ਚੱਲੀ ਚੱਲੀ ਜਾਂਦਾ ਬੰਦ ਹੋ ਜਾਂਦਾ। ਹੁਣ ਇੰਨੇ ਚੱਕਰਾਂ ਤੋਂ ਘੱਟ ਚੱਲਦਾ ਹੀ ਨਹੀਂ ਇਹ। ਇਹਨੂੰ ਚੱਲੀ ਜਾਂਦੇ ਨੂੰ ਬਹੁਤ ਦਿਨ ਹੋ ਗਏ, ਸਮਝ ਲਓ ਅੱਜ ਚੌਥਾ ਦਿਨ ਆ, ਪਰ ਤੇਲ ਬਹੁਤ ਘੱਟ ਖਾਧਾ ਇਹਨੇ। ਤੇਲ ਜਿਹੜਾ ਥੱਲੋਂ ਧਰਤੀ 'ਚੋਂ ਪਾਣੀ ਚੱਕਦੇ ਆ ਉੱਥੇ ਤਾਂ ਬਹੁਤ ਖਾਂਦਾ ਹੁੰਦਾ, ਪਰ ਹੁਣ ਬਹੁਤ ਤੇਲ ਘੱਟ ਖਾਧਾ ਇਹਨੇ। ਅੱਜ ਚੌਥਾ ਦਿਨ ਹੋ ਗਿਆ। ਚੱਲ ਪਹਿਲੇ ਦੋ ਦਿਨ ਤਾਂ ਉਹ ਬਾਈ ਨਾਲ ਤੁਰੇ ਫਿਰੇ ਤੇ ਨਹੀਂ ਇੰਨਾ ਇਹਨੇ ਚੱਲਿਆ ਲਗਾਤਾਰ, ਤੇ ਕੱਲ੍ਹ ਵਧੀਆ ਚੱਲ ਗਿਆ ਸਾਰਾ ਦਿਨ, ਅੱਜ ਚੱਲ ਹੀ ਜਾਂਦਾ। ਤੇ ਇਹਨੇ ਵੀਹ ਕੁ ਲੀਟਰ ਤੇਲ ਖਾਧਾ ਹੋਣਾ ਮਸਾਂ ਮਸਾਂ ਹੀ ਖਾਧਾ ਨਹੀਂ ਹੋਣਾ, ਪਰ ਮੇਰਾ ਖਿਆਲ ਕੱਲ੍ਹ ਸੁਬਾਹ ਦਾ ਇੱਕ ਕਿਆ ਟੈਂਕੀ ਭਰੀ ਵੀ ਆ, ਨਾਲ ਪੰਜ ਲੀਟਰ ਵਾਲੀ ਕੇਨੀ ਸੀ। ਹਾਂ, ਪੰਦਰਾਂ ਲੀਟਰ ਤੇਲ ਸੀ ਜਾਣੀ, ਪੰਦਰਾਂ 'ਚ ਹਜੇ ਪੰਜ ਲੀਟਰ ਤੇਲ ਪਿਆ, ਦਸ ਲੀਟਰ ਖਾਧਾ ਕੱਲ੍ਹ ਦੇ ਨਹੀਂ ਹਜੇ ਇਹਨੇ। ਬਹੁਤ ਅੱਧਾ ਲੀਟਰ ਹੀ ਖਾ ਰਿਹਾ ਮੈਨੂੰ ਲੱਗਦਾ ਘੰਟੇ ਦਾ।
ਊਂ ਚੱਲ ਬੋਰ ਤੇ ਪੌਣਾ ਕੁ ਲੀਟਰ ਅੱਠ ਸੌ ਗ੍ਰਾਮ ਖਾਂਦਾ ਹੁੰਦਾ। ਇੱਕ ਹੋਰ ਦੱਸਾਂ, ਪਤਾ ਨਹੀਂ ਕੋਈ ਸ਼ਰਾਰਤ ਕਰੀ ਕਿਸੇ ਨੇ, ਪਤਾ ਨਹੀਂ, ਚਲੋ ਰੱਬ ਜਾਣੇ, ਆਪ ਹੋ ਗਿਆ। ਹੁਣ ਆਹ ਦੇਖੋ ਤੁਸੀਂ, ਆਹ ਪੱਥਰ ਇੱਦਾਂ ਢੱਕਣ ਦੋਵੇਂ ਬੰਦ ਕਰੇ ਵੇ ਆ। ਜਿਹੜੀ ਉੱਥੋਂ ਨਹਿਰ ਤੋਂ ਪਾਈਪ ਲਾਈਨ ਆਉਂਦੀ ਆ ਇਹ, ਉਹ ਇੱਥੇ ਆ ਜਾਂਦੀ ਹੈ। ਜਿਹੜੇ ਇੱਧਰਲੇ ਘਰ ਆ, ਇਹਨਾਂ ਨੇ ਆਪਦੀ ਸ਼ਾਖਾ ਪਾਈ ਵੀ ਹੈ, ਆਹ ਥੱਲੇ ਵਾਲੀ ਢੱਕਣ ਵਾਲੀ। ਆਹ ਚਲੋ ਇੱਥੇ ਬਾਹਰ ਕੱਢਣ ਵਾਸਤੇ ਢੱਕਣ, ਆਪਣੀ ਸ਼ਾਖਾ ਹੈ ਪਾਈਪ ਲਾਈਨ। ਇਹਦੇ ਵਿੱਚ ਆਪਾਂ ਪਾਣੀ ਪਾ ਕੇ ਉੱਥੋਂ ਤੇ ਅੱਗੇ ਨੂੰ ਲੈ ਕੇ ਗਏ। ਚਲੋ ਇਹ ਢੱਕਣ ਇੱਥੇ ਪੂਰੇ ਪੂਰੇ ਆ, ਨਹੀਂ ਤਾਂ ਢੱਕਣ ਚੱਲ ਇੱਥੇ ਲਾ ਦਿੰਦੇ। ਜੇ ਹੁਣ ਇਹਦੇ 'ਤੇ ਲਾਉਂਦੇ ਸੀ ਢੱਕਣ, ਫੇਰ ਪਾਣੀ ਬਾਹਰ ਨੂੰ ਦਬਾਅ ਮਾਰਦਾ ਸੀ, ਮਾੜਾ ਮੋਟਾ ਲੀਕ ਹੁੰਦਾ ਸੀ। ਹੁਣ ਆਹ ਪਾਣੀ ਦਾ ਦਬਾਅ ਪੈ ਕੇ ਜਮਾਂ ਸੌਂ ਗਿਆ ਨਾ, ਢੱਕਣ ਦੋਵੇਂ ਬੰਦ ਕਰਤੇ, ਪਾਣੀ ਆਪੇ ਭਰ ਕੇ ਖੜਾ, ਪਾਣੀ ਗਾਂਹ ਚੱਲੀ ਜਾਂਦਾ। ਇਹ ਕੱਲ੍ਹ ਅਸੀਂ ਸਾਰਾ ਦਿਨ ਨਾ ਦੇਖਿਆ ਕਿਉਂਕਿ ਪਰਸੋਂ ਦੇ ਢੱਕਣ ਰੱਖੇ ਸੀ। ਹੁਣ ਜੇ ਮੈਂ ਅੱਜ ਦੇਖਿਆ, ਆਹ ਢੱਕਣ ਲਾਹ ਕੇ ਪਾਸੇ ਰੱਖਿਆ ਪਿਆ। ਹੁਣ ਵੇਖ ਲਓ ਵੀ ਕਿਹਦੀ ਇਹ ਬੇਈਮਾਨੀ ਸੀ ਜਾਂ ਕੀ ਸੀ ਸਿਸਟਮ ਇਹ, ਜਾਂ ਕੋਈ ਆਪਾਂ ਨੂੰ ਲਾਂਭਾ ਦਵਾਉਣਾ ਚਾਹੁੰਦਾ ਸੀ ਵੀ ਆਹ ਢੱਕਣ ਪਾਸੇ ਹੋਵੇ, ਇੱਥੋਂ ਇਹਨਾਂ ਦਾ ਪਾਣੀ ਵਿੱਚ ਜਾਵੇ, ਪਿੱਛੇ ਕਿਤੇ ਨੱਕੇ ਨੁੱਕੇ ਲੀਕ ਹੋਣ, ਆਪੇ ਕੋਈ ਲਾਂਭਾ ਆਵੇ ਇਹਨਾਂ ਨੂੰ, ਹਨਾ। ਵੇਖ ਲਓ ਤੁਸੀਂ ਯਾਰ, ਪਤਾ ਨਹੀਂ ਕਿਸੇ ਦੀ ਸਾਜ਼ਿਸ਼ ਹੈ, ਕਿਸੇ ਨੇ ਸ਼ਰਾਰਤ ਕਰੀ ਹੈ ਜਾਂ ਆਪਦੀ ਆਪ ਢੱਕਣ ਪਾਸੇ ਹੋਇਆ। ਪਰ ਆਪਦੀ ਆਪ ਹੁੰਦਾ ਨਹੀਂ, ਕਿਉਂਕਿ ਜੇ ਪਿੱਛੋਂ ਵੀ ਪਾਈਪ ਲਾਈਨਾਂ ਚੱਲਦੀ ਹੁੰਦੀ ਹੈ, ਉਦੋਂ ਵੀ ਇੱਥੇ ਇੰਨਾ ਦਬਾਅ ਨਹੀਂ ਪੈਂਦਾ ਹੁੰਦਾ ਪਿੱਛੇ ਢੱਕਣ ਖੁੱਲ੍ਹੇ ਹੋਣ ਤਾਂ। ਤੇ ਨਾ ਹੀ ਪਾਈਪ ਲਾਈਨ ਚਲਾਵੇ ਕੋਈ, ਸਾਰੇ ਤਾਂ ਡੁੱਬੇ ਪਏ ਆ। ਸੁਬਾਹ ਦੀ ਉੱਥੇ ਮਰੀ ਜਿਹੀ ਛਾਂ ਥੱਲੇ ਮੱਚੀ ਜਾਂਦੇ ਆ, ਹੁਣ ਇੱਥੇ ਆਏ ਆ। ਹੁਣ ਆਹ ਢਲਿਆ, ਤਿੰਨ ਵੱਜ ਗਏ ਦੁਪਹਿਰਾ ਤੇ ਹੁਣ ਛਾਂ ਆਈ ਹੈ। ਛਾਂ ਨੇ ਅਸੀਂ ਬਾਹਲੇ ਬੇਕਾਰ ਆ ਕੰਮ ਸਾਡੇ ਖੇਤਾਂ 'ਚ। ਲਓ ਜੀ, ਲੱਦ ਤਾਂ ਤੰਗ ਪੜਾ, ਪਾਣੀ ਹੁਣ ਰਹਿ ਗਿਆ ਇਹਦੇ 'ਚ ਪੂਰਾ ਹੀ, ਜਿਵੇਂ ਆਪਾਂ ਭਰ ਕੇ ਮੰਨ ਲਓ ਇੰਜਣ ਨਾਲ ਲਾਉਣੇ ਹੁੰਦੇ ਉਹਨਾਂ ਕੁ। ਇਹਦੇ ਵਿੱਚ ਆਉਂਦਾ ਨਹੀਂ, ਇਹ ਪਾਣੀ ਜ਼ਿਆਦਾ ਭਾਲਦਾ। ਮੂਹਰੇ ਲਿਫਾਫਾ ਲਾ ਕੇ ਵੀ ਦੋ ਘੰਟੇ ਚੱਲੀ ਗਿਆ, ਦੋ ਕੁ ਇੰਚੀ ਪਾਣੀ, ਪਰ ਹੁਣ ਬਾਹਲਾ ਹੀ ਥੋੜਨ ਲੱਗ ਗਿਆ। ਇੱਕ ਇੱਥੇ ਪਨੀਰੀ ਵਾਲਾ ਥਾਂ ਰੂਟਾ ਰਾਟਾਵੇਟਰ ਵੱਜਿਆ ਉੱਚਾ, ਇੱਧਰੋਂ ਐਂ ਪਾ ਕੇ ਲਿਆਂਦੀ ਸੀ ਝਰੀ ਪਤਲੀ ਪਤਲੀ। ਇੱਕ ਝੋਨੇ ਦਾ ਨੁਕਸਾਨ ਕਰਨ ਨੂੰ ਜੀ ਨਹੀਂ ਕਰਦਾ। ਬਾਕੀ ਇੱਥੇ ਭਚੱਕ ਹੋਣਗੇ ਹੀ, ਵਿਖਾਵਾਂਗੇ ਤੁਹਾਨੂੰ ਵੀਡੀਓ 'ਚ। ਹੁਣ ਤੁਰਦੇ ਹਾਂ, ਅਗਲੀ ਰਿਪੋਰਟ ਤੁਹਾਨੂੰ ਫੇਰ ਦੇਵਾਂਗੇ।